ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਵਾਅਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ, ਉਹ 10 ਤਰੀਕ ਲੰਘ ਚੁੱਕੀ ਹੈ, ਅੱਜ 11 ਹੋ ਚੁੱਕੀ ਹੈ ਤੇ ਹਾਲੇ ਵੀ ਮੈਨੂੰ ਲੱਗਦਾ ਕਿ ਉਹਦੀ ਰਿਹਾਈ ਦੇ ਅਸਾਰ ਆ ਜਿਹੜੇ ਉਹ ਨਜ਼ਰ ਨਹੀਂ ਆਉਂਦੇ। ਸੋ ਇਸ ਲਈ ਸਾਰਿਆਂ ਨੂੰ ਅਪੀਲ ਆ ਕਿ ਕੱਲ ਨੂੰ 11, 11:30 ਦਾ ਵਕਤ ਪਿੰਡ ਕੋਟ ਦੁੰਨੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ। ਕੋਟ ਦੁੰਨੇ ਇਕੱਠੇ ਹੋ ਕੇ ਆਪਾਂ ਅਗਲੀ ਜਿਹੜੀ ਰਣਨੀਤੀ ਆ, ਵਿਉਂਤਬੰਦੀ ਆ, ਕਿੱਧਰ ਨੂੰ ਤੁਰਨਾ ਹੈ ਮੌਕੇ ਦੇ ਉੱਤੇ, ਇਹ ਮੌਕੇ ਦੇ ਉੱਤੇ ਫੈਸਲਾ ਕਰਾਂਗੇ। ਕੋਈ ਗਾਹਾਂ ਨਹੀਂ ਆਪਾਂ ਲਮਕਾਉਣਾ ਵੀ ਕੱਲ ਨੂੰ ਜਾਵਾਂਗੇ ਜਾਂ ਪਰਸੋਂ ਜਾਵਾਂਗੇ। ਸੋ ਮੇਰੀ ਸਾਰੇ ਨੌਜਵਾਨਾਂ ਨੂੰ ਅਪੀਲ ਆ, ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਪਿੰਡ ਕੋਟ ਦੁੰਨੇ 11, 11:15, 11:30 ਦਾ ਟਾਈਮ ਹੈ, ਉੱਥੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚੋ।
ਅੱਜ ਮੈਂ ਜਿਵੇਂ ਇਸ ਮਸਲੇ ਦੇ ਸੰਬੰਧ ਦੇ ਵਿੱਚ ਲੱਖੀ ਸਾਰੀ ਗੱਲ ਦੱਸੀ ਹੈ, ਅਸੀਂ ਦੋਨਾਂ ਫੋਰਮਾਂ ਦੇ ਆਗੂ ਬੈਠੇ ਆ। ਇਹ ਪਿੱਛੇ ਤੋਂ ਹੀ ਜਦੋਂ ਮੋਰਚਾ ਚੱਲਿਆ ਕੋਟ ਦੋਨਾਂ ਤੋਂ, ਆਪਾਂ ਉਦੋਂ ਤੋਂ ਜੁੜੇ ਹੋਏ ਆ ਦੋਨੇ ਫੋਰਮ। ਸਾਡੀ ਜਿੰਨੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਲਗਭਗ ਅਸੀਂ ਵਿੱਚ ਸ਼ਾਮਲ ਰਹੇ ਆ। ਜਿਹੜੀ ਕੱਲ ਮੀਟਿੰਗ ਹੋਈ ਆ 10 ਤਰੀਕ ਦੀ, ਐਸਐਸਪੀ ਬਠਿੰਡੇ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅੱਜ ਸ਼ਾਮ ਤੱਕ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਊਗਾ। ਅਸੀਂ ਉਹਨਾਂ ਦੇ ਵਿਸ਼ਵਾਸ ਤੇ ਕੱਲ ਵੀ ਸਾਨੂੰ ਮੀਡੀਆ ਨੇ ਪੁੱਛਿਆ ਸੀਗਾ ਵੀ ਕੀ ਮੀਟਿੰਗ ਹੋਈ, ਕੀ ਗੱਲਬਾਤ ਹੋਈ। ਅਸੀਂ ਇਹੀ ਕਿਹਾ ਸੀ ਕਿ ਰਿਜ਼ਲਟ ਠੀਕ ਹੀ ਆਊਗਾ, ਹੱਕ ਚ ਆਊਗਾ। ਪਰ ਪਤਾ ਨਹੀਂ ਸਰਕਾਰ ਨੇ ਇਸ ਮਸਲੇ ਨੂੰ ਕਿਉਂ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਜਿਹੜਾ ਜ਼ੋਰ ਹੈ, ਸਾਰੇ ਭਾਰਤ ਦੇ ਲੋਕਾਂ ਨੂੰ ਪਤਾ ਹੈ ਕਿ ਦਿੱਲੀ ਤੇ ਲੱਗਿਆ ਹੋਇਆ, ਤਾਂ ਕੋਈ ਕਾਰਨ ਤਾਂ ਨਹੀਂ ਸਰਕਾਰ ਟੇਢੇ ਢੰਗ ਦੇ ਨਾਲ ਲੋਕਾਂ ਨੂੰ ਇੱਥੇ ਉਲਝਾਉਣਾ ਚਾਹੁੰਦੀ ਹੈ। ਪਰ ਫਿਰ ਵੀ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ ਤੇ ਜਿਹੜਾ ਕੋਟ ਦੁੰਨਾ ਦੇ ਵਿੱਚ ਇੱਕ 11:30 ਵਜੇ ਦਾ ਪ੍ਰੋਗਰਾਮ ਦਿੱਤਾ ਹੋਇਆ ਪੰਚਾਇਤ ਵੱਲੋਂ ਜਾਂ ਨੌਜਵਾਨਾਂ ਵੱਲੋਂ, ਕਮੇਟੀ ਵੱਲੋਂ, ਅਸੀਂ ਉਹਦੀ ਪੂਰੀ ਹਮਾਇਤ ਕਰਾਂਗੇ, ਸਮਾਂ ਕੱਢ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਜਿਹੜੀ ਉਹਨੇ 10 ਤਰੀਕ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਕੀਤਾ। ਤਾਂ ਇਸ ਦੇ ਸੰਬੰਧ ਦੇ ਵਿੱਚ ਜੋ ਵੀ ਪ੍ਰੋਗਰਾਮ ਦੇਣਗੇ ਪਿੰਡ ਵੱਲੋਂ, ਅਸੀਂ ਉਹਦੀ ਹਮਾਇਤ ਜਿਵੇਂ ਪਹਿਲਾਂ ਕੀਤੀ ਹੈ ਹੁਣ ਵੀ ਕਰਾਂਗੇ। ਧੰਨਵਾਦ।
ਦੇਖੋ, ਜਿਹੜੀਆਂ ਕੱਲ ਵੀ ਮੀਟਿੰਗ ਹੋਈ ਹੈ ਐਸਐਸਪੀ ਬਠਿੰਡਾ ਦੇ ਨਾਲ, ਲਗਭਗ 2 ਘੰਟੇ ਮੀਟਿੰਗ ਚੱਲੀ ਹੈ। ਉਦੋਂ ਪਹਿਲਾਂ 3 ਤਰੀਕ ਨੂੰ ਜਿਹਦੇ ਐਲਾਨ ਹੋਇਆ ਇਹਨਾਂ ਦੀ ਰਿਹਾਈ ਦਾ ਵੀ 10 ਤਰੀਕ ਨੂੰ ਰਿਹਾਈ ਕੀਤੀ ਜਾਊਗੀ, ਉਹਦੇ ਵੀ ਪੂਰੀ ਸਾਰੀਆਂ ਡਿਸਕਸ ਹੋ ਕੇ ਸੈਂਸਰ ਹੋ ਕੇ, ਪਰ ਜਿਹੜੀ ਕੱਲ ਡੈਡਲਾਈਨ ਸੀਗੀ ਵੀ ਉਹ 10 ਤਰੀਕ ਨੂੰ ਹਰ ਹਾਲ ਰਿਹਾਈ ਹੋਊਗੀ, ਉਹ ਟੱਪ ਗਈ, ਉਹਦੀ ਰਿਹਾਈ ਹੋਈ ਨਹੀਂ। ਇਹਦੇ 'ਚ ਤਾਂ ਕੋਈ ਰੌਲਾ ਨਹੀਂ ਵੀ ਸਰਕਾਰ ਨੇ, ਪ੍ਰਸ਼ਾਸਨ ਨੇ ਜੋ 3 ਤਰੀਕ ਨੂੰ ਤੇ ਜੋ ਕੱਲ 10 ਤਰੀਕ ਨੂੰ ਵਾਅਦਾ ਕੀਤਾ ਸੀਗਾ ਮੀਟਿੰਗ ਦੇ ਵਿੱਚ, ਉਹ ਵਾਅਦਾ ਉਹਨਾਂ ਨੇ ਨਹੀਂ ਨਿਭਾਇਆ। ਉਹਨਾਂ ਨੇ ਇਹ ਸਾਫ਼ ਸਪਸ਼ਟ ਵਾਅਦਾ ਖਿਲਾਫੀ ਕੀਤੀ ਹੈ।
ਇਸ ਦੀ ਜਿਹੜੀ ਐ ਵਾਅਦਾ ਖਿਲਾਫੀ ਕਰਕੇ ਏਡੇ ਏਡੇ ਇਕੱਠਾਂ ਨਾਲ, ਐਡੀਆਂ ਐਡੀਆਂ ਜਥੇਬੰਦੀਆਂ ਨਾਲ, ਇਹ ਕੋਈ ਗਾਹਾਂ ਨੂੰ ਵੀ ਉਹਨਾਂ ਨੇ ਇਹੋ ਜਿਹਾ ਆਧਾਰ ਤਿਆਰ ਕਰਤਾ ਵੀ ਦੁਬਾਰੇ ਕੋਈ ਇਹਨਾਂ ਤੇ ਕੋਈ ਯਕੀਨ ਨਾ ਕਰੇ। ਕੋਈ ਜਿਹੜੀਆਂ ਕੋਈ ਟੈਕਨੀਕਲਟੀਆਂ ਉਹਨਾਂ ਨੇ ਥੋੜੀਆਂ ਘਣੀਆਂ ਦੱਸੀਆਂ ਨੇ, ਕੋਈ ਉਵੇਂ ਸਾਡੇ ਹਿਸਾਬ ਨਾਲ ਅਸੀਂ ਵੀ ਸਾਰੇ ਵਕੀਲਾਂ ਨਾਲ ਰਾਏ ਕੀਤੀ ਹੈ, ਵਕੀਲਾਂ ਦਾ ਮਸ਼ਵਰਾ ਲਿਆ, ਜਿਹੜੀਆਂ ਉਹਨਾਂ ਨੇ ਕੱਲ ਸਾਨੂੰ ਮਤਲਬ ਪ੍ਰੋਬਲਮਾਂ ਕਹਿ ਲਓ ਜਾਂ ਟੈਕਨੀਕਲਟੀਆਂ ਕਿਹਾ ਸੀਗਾ ਵੀ ਆਹ ਹੱਲ ਕਰਨ ਵਾਲੀਆਂ ਨੇ, ਮੁਸ਼ਕਲ ਹੈ ਇਹਨਾਂ ਦੀ, ਉਹਨਾਂ ਦਾ ਕੋਈ ਬੇਸ ਨਹੀਂ ਬਣਦਾ। CRPC ਦੀ ਜਿਹੜੀ ਧਾਰਾ 169 ਹੈ, ਉਹਦੇ ਤਹਿਤ ਜਿਹੜਾ ਆਈਓ ਹੁੰਦਾ, ਇਨਵੈਸਟੀਗੇਸ਼ਨ ਅਫਸਰ, ਥਾਣੇਦਾਰ ਲੈਵਲ ਦੇ ਬੰਦਾ ਹੁੰਦਾ, ਉਹ ਥਾਣੇਦਾਰ ਕੋਲ ਹੀ ਕਿਸੇ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ, ਵੱਡੇ ਦੀ ਵੀ ਛੋਟੇ ਦੀ ਵੀ। ਉਹਨੂੰ ਅਧਿਕਾਰ ਹੈ ਵੀ ਜੇ ਉਹਨੂੰ ਲੱਗੇ ਵੀ ਇਹ ਕੇਸ ਝੂਠਾ ਹੈਗਾ, ਇਹਦੇ ਵਿੱਚ ਕੋਈ ਠੋਸ ਸਬੂਤ ਹੈ ਹੀ ਨਹੀਂ, ਦੋਸ਼ਾਂ ਦੇ ਵਿੱਚ ਕੋਈ ਫਾਈਲ ਤੇ ਠੋਸ ਸਬੂਤ ਨਹੀਂ ਆਇਆ ਕੋਈ, ਉਹ ਆਪਦੀ ਤਫਤੀਸ਼ ਦੇ ਵਿੱਚ ਇਹ ਗੱਲ ਕਹਿਣ ਤਾਂ ਕੋਈ ਕਹਿ ਕੇ ਜੱਜ ਨੂੰ ਕਹਿ ਦੇਣ ਵੀ ਭਾਈ ਜਿਹੜਾ ਬੰਦਾ ਆਹ FIR ਦੇ ਤਹਿਤ ਅਸੀਂ ਜੇਲ੍ਹ 'ਚ ਭੇਜਿਆ ਸੀਗਾ ਤੁਹਾਡੇ ਹੁਕਮਾਂ ਦੇ ਤਹਿਤ ਤੁਹਾਡੀ ਅਦਾਲਤ ਰਾਹੀਂ, ਬਾਅਦ ਦੇ ਵਿੱਚ ਅਸੀਂ ਤਫਤੀਸ਼ ਕੀਤੀ ਹੈ, ਸਾਨੂੰ ਕੋਈ ਉਹਦੇ ਵਿੱਚ ਨਹੀਂ ਮਿਲਿਆ, ਤਾਂ ਉਹ ਜੱਜ ਨੂੰ ਜੇ ਕਹਿ ਦੇਣ ਤਾਂ ਜੱਜ ਰੋਕ ਉਹਦੀ ਕੋਈ ਮੌਕੇ ਤੇ ਰਿਹਾਈ ਹੁੰਦੀ ਹੈ ਉਹਦੀ। ਜੱਜ ਕੋਈ ਨਹੀਂ ਕਹਿੰਦਾ ਥਾਣੇਦਾਰ ਨੂੰ ਵੀ ਤੂੰ ਤਫਤੀਸ਼ ਸਹੀ ਕੀਤੀ ਹੈ ਕਿ ਗਲਤ ਕੀਤੀ ਹੈ, ਜਾਂ ਜਿਹੜਾ ਤੂੰ ਇਹ ਸਿੱਟਾ ਕੱਢਿਆ ਵੀ ਸਾਨੂੰ ਕੋਈ ਉਹਦਾ ਤਫਤੀਸ਼ ਦੇ ਵਿੱਚ ਕੋਈ ਉਹਦੇ ਉਕਤ ਦੋਸ਼ਾਂ ਨਾਲ ਸੰਬੰਧਿਤ ਕੋਈ ਠੋਸ ਸਬੂਤ ਨਹੀਂ ਮਿਲਿਆ, ਜੱਜ ਨਹੀਂ ਕਹਿੰਦਾ ਤਾਂ ਉਹਦੀ ਤੁਰਤ ਰਿਹਾਈ ਹੁੰਦੀ। ਸੋ ਇਸ ਕਰਕੇ ਇਹਨਾਂ ਨੂੰ ਆਈਓ ਕੋਲੇ ਵੀ ਪਾਵਰ ਸੀਗੀ। ਸੋ ਜੇ ਇਹਨਾਂ ਨੇ ਇਹ ਲਮਕਾਈ ਹੈ ਗੱਲ, ਭਾਵੇਂ ਉਹ ਦੋ ਤਿੰਨ ਕੇਸਾਂ ਦਾ ਕਹਿੰਦੇ ਵੀ ਸੀਗੇ ਵੀ ਅਸੀਂ ਡਿਸਚਾਰਜ ਰਿਪੋਰਟ ਅਸੀਂ ਤਿਆਰ ਕਰ ਲਈ ਤੇ ਸਾਨੂੰ ਉਹਦੀ ਕਾਪੀ ਵੀ ਦੇ ਦਿੱਤੀ, ਕਹਿੰਦਾ ਵੀ ਅਸੀਂ ਜੱਜ ਨੂੰ ਵੀ ਸੌਂਪਤੀ ਇਹ, ਪਰ ਇੱਕ ਕੇਸ ਹੈ ਜਿਹੜਾ ਮੁਹਾਲੀ ਵਾਲਾ ਸੀਗਾ, ਉਹਦੇ 'ਚ ਕੀ ਸੀਗਾ, ਉਹਦੇ 'ਚ ਵੀ ਭੇਜੀ ਜਾ ਸਕਦੀ ਸੀ। ਸੋ ਜੇ ਉਹਨੂੰ ਲਮਕਾਇਆ ਇਹਨਾਂ ਨੇ ਤਾਂ ਇਹ ਸਾਫ਼ ਇਹ ਹੈਗਾ ਵੀ ਇੱਕ ਤਰ੍ਹਾਂ ਦਾ ਆਪਦਾ ਦਿਖਾਉਣ ਦੀ ਖਾਤਰ ਵੀ ਅਸੀਂ ਜਿਹੜਾ ਕੋਈ ਲੋਕ ਸਾਥੋਂ ਕੋਈ ਸਰਕਾਰ ਤੋਂ ਵੱਡੀ ਨਹੀਂ ਕੋਈ ਚੀਜ਼, ਲੋਕਾਂ ਦੀ ਤਾਕਤ ਕੋਈ ਸਰਕਾਰ ਤੋਂ ਵੱਡੀ ਨਹੀਂ ਹੁੰਦੀ, ਇਹ ਮੈਸੇਜ ਦੇਣ ਦੀ ਖਾਤਰ ਲਟਕਾਇਆ ਇਹ। ਪਰ ਇਹ ਲਟਕਾ ਕੇ ਅਸੀਂ ਜੋ ਅੰਦਰ ਐਲਾਨ ਕੀਤਾ ਹੁਣੇ ਕਾਕਾ ਸਿੰਘ ਕੋੜਾ ਵੱਲੋਂ, ਦੋਨਾਂ ਫੋਰਮਾਂ ਵੱਲੋਂ ਉਹਦੀ ਹਮਾਇਤ ਕੀਤੀ ਗਈ ਹੈ, ਜੋ ਲੱਖਾ ਸਿੰਘ ਸਿਧਾਣਾ ਨੇ ਕੱਲ ਦਾ ਕੋਰਟ ਦੋਨੇ ਦਾ ਕਿਹਾ। ਜੇ ਲਮਕਾਉਣਗੇ ਅਸੀਂ ਸਮਝਦੇ ਹਾਂ ਵੀ ਇਹਦੀ ਸਿਆਸੀ ਕੀਮਤ ਇਹਨਾਂ ਨੂੰ ਉਤਾਰਨੀ ਪਊਗੀ। ਉਹਨਾਂ ਜਿੰਨਾ ਲੰਮਾ ਕਰੀ ਜਾਣਗੇ ਉਨੀ ਇਹਨਾਂ ਦੀ ਜਿਹੜੀ ਹੈ ਬਦਨਾਮੀ ਹੋਣੀ ਹੈ। ਪਹਿਲਾਂ ਇਹਨਾਂ ਨੇ ਉਹ ਕੇਸ ਪਾਇਆ ਜਿਹੜਾ ਉਹਦੀਆਂ ਭੈਣਾਂ ਤੇ, ਉਹਦੀ ਥੂ ਥੂ ਹੋ ਰਹੀ ਹੈ, ਪੰਜਾਬ 'ਚ ਵੀ ਹੋ ਰਹੀ, ਸਾਰੀ ਇੰਡੀਆ 'ਚ ਹੋ ਰਹੀ ਹੈ ਵੀ ਯਾਰ ਉਹ ਜਿਹੜੀਆਂ ਉਹਦੀਆਂ ਭੈਣਾਂ ਹੈਗੀਆਂ, ਪਤਾ ਲੱਗਿਆ ਵੀ ਇੱਕ ਤਾਂ ਸ਼ਾਇਦ ਉਸ ਦਿਨ ਡਿਊਟੀ ਤੇ ਸੀਗੀ, ਉਹ ਵੀ ਵਿੱਚ ਪਾਤੇ। ਸੋ ਜਿੰਨਾ ਇਹ ਇਹਨੂੰ ਲਮਕਾਉਣਗੇ ਜਾਂ ਇਹ ਜਾਂ ਕੋਈ ਕਾਰਨਾਮੇ ਕਰਨਗੇ, ਉਨੀ ਇਹਨਾਂ ਨੇ ਆਪਣੀ ਇਹਨਾਂ ਨੂੰ ਬਦਨਾਮੀ ਕਰਾਉਣਗੇ, ਆਪਣੀ ਸਿਆਸੀ ਕੀਮਤ ਤਾਰਨੀ ਪੈਣੀ ਹੈ। ਪਰ ਐ ਜੇ ਸਮਝ ਲੈਣੀ ਵੀ ਲੋਕਾਂ ਦਾ ਮਨੋਬਲ ਡਿੱਗ ਪਊਗਾ, ਲੋਕਾਂ ਦਾ ਕੋਈ ਮਨੋਬਲ ਨਹੀਂ ਡਿੱਗਦਾ, ਕੱਲ ਨੂੰ ਸਾਬਤ ਹੋ ਜਾਊਗਾ।
ਕੋਟ ਦੋਨੇ ਜਿਹੜਾ ਇਕੱਠ ਹੁੰਦਾ, ਅਸੀਂ ਵੀ ਦੋਨਾਂ ਫੋਰਮਾਂ ਵੱਲੋਂ ਸਾਰੇ ਕਿਸਾਨਾਂ ਨੂੰ ਕਹਿੰਦੇ ਆ ਵੀ ਠੀਕ ਹੈ, ਪਰਸੋਂ ਤਾਂ ਆਪਾਂ 13 ਨੂੰ ਤਾਂ ਉਧਰ ਨੂੰ ਜਾਣਾ ਦਿੱਲੀ ਵੱਲ ਨੂੰ, ਕੋਈ ਨਹੀਂ, ਆਪਣੀ ਰਿਹਰਸਲ ਹੋ ਜੂਗੀ, ਆਪਣੇ ਹੋਰ ਵਾਰਮ ਆਪਾਂ ਹੋ ਜਾਂਗੇ। ਆਪਾਂ ਕੱਲ ਨੂੰ ਵੀ ਜਿੰਨੇ ਵੀ ਨੇੜੇ ਦੇ ਜ਼ਿਲ੍ਹੇ ਆ, ਬਠਿੰਡੇ ਵਾਲੇ ਆ ਕੋਈ ਜਿਹੜੇ ਜਾਂ ਮਾਨਸਾ ਵਾਲੇ ਹੈਗੇ ਆ, ਉਹ ਕੱਲ ਨੂੰ ਕੋਟ ਦੋਨੇ ਵੀ ਅਸੀਂ ਕਹਿੰਦੇ ਆ ਵੀ ਉਹ ਕਿਸਾਨ ਵੀ ਉਹਦੇ ਵਿੱਚ ਪਹੁੰਚਣ।